ਇਹ ਅੱਜ ਜੀ ਰਾਤ, ਬੀਤੀ ਰਾਤ ਬਹਾਦਰ ਖੇੜੇ ਮੰਨ ਲਓ ਤਕਰੀਬਨ ਦਸ ਬਾਰਾਂ ਸੋਲਰਾਂ ਤੋਂ ਸੋਲਰਾਂ ਦੀਆਂ ਤਾਰਾਂ ਤੇ ਮੋਟਰਾਂ ਚੋਰ ਉਤਾਰ ਕੇ ਲੈ ਗਏ ਹੈ, ਜਿਸ ਕਾਰਨ ਜਿਵੇਂ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉੱਤੋਂ ਫਸਲ ਨੂੰ ਪਾਣੀ ਦੀ ਲੋੜ ਹੈ, ਨਹਿਰ ਵੀ ਬੰਦ ਚੱਲ ਰਹੀ ਹੈ ਤੇ ਜਿਸ ਕਰਕੇ ਕਿਸਾਨਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਅਸੀਂ ਪ੍ਰਸ਼ਾਸਨ, ਪੁਲਿਸ ਵੀ ਆਈ ਹੈ ਅੱਜ, ਪ੍ਰਸ਼ਾਸਨ ਆਇਆ ਸੀ ਮੌਕੇ ਤੇ, ਉਹਨਾਂ ਨੇ ਸਰਵੇ ਕਰਿਆ, ਮੈਪ ਬਣਾ ਕੇ ਲੈ ਗਏ ਹੈ। ਉਹਨਾਂ ਨੇ ਕਿਹਾ ਵੀ ਅਸੀਂ ਜਲਦੀ ਚੋਰਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਨੇੜਲੇ ਪਿੰਡ ਵੀ ਕੋਈ ਦੱਸ ਰਿਹਾ ਕਿ ਇਸੇ ਤਰ੍ਹਾਂ ਦੀ ਆਵਾਜ਼?
ਇਹ ਨੇੜਲੇ ਪਿੰਡ ਜੀ ਦੇਖੋ, ਅਹ ਮਲੂਕਪੁਰਾ ਸਾਡੇ ਨਾਲ ਹੀ ਹੈ ਜੀ, ਅੱਠ ਨੌ ਸੋਲਰ ਉੱਥੋਂ ਮੰਨ ਲਓ ਚੋਰਾਂ ਨੇ ਨੁਕਸਾਨ ਕਰਤਾ ਉਹਨਾਂ ਦਾ। ਨਾਲ ਹੀ ਸਰਦਾਰਪੁਰਾ ਪਿੰਡ ਹੈ ਜੀ, ਉੱਥੇ ਵੀ ਤਿੰਨ ਚਾਰ ਸੋਲਰ ਚੋਰੀ ਕਰਕੇ ਕਿਸਾਨਾਂ ਦੇ ਜੋ ਚੋਰ ਲੈ ਗਏ ਹੈ। ਅਸੀਂ ਮੰਗ ਕਰਦੇ ਹਾਂ Punjab ਸਰਕਾਰ ਤੋਂ ਕਿ ਸਾਡਾ ਕੋਈ ਇਹਨਾਂ ਦਾ ਪੱਕਾ ਹੱਲ ਕੀਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਕਿੰਨਾ ਕੁ ਨੁਕਸਾਨ ਹੈਗਾ ਜਿਹੜੀ ਤਾਰਾਂ?
ਇਹ ਨੁਕਸਾਨ ਜੀ ਮੰਨ ਲਓ ਇੱਕ ਸੋਲਰ ਦਾ ਚਾਲੀ ਕੁ ਹਜ਼ਾਰ ਦਾ ਲਗਭਗ ਦਾ ਨੁਕਸਾਨ ਹੋਇਆ, ਜੋ ਕਿ ਕਾਪਰ ਦੀ ਤਾਰ ਹੈ ਜਿਹਨੂੰ ਚੋਰ ਉਤਾਰ ਕੇ ਲੈ ਗਏ ਹੈ। ਹੁਣ ਇਹ ਦੁਬਾਰਾ ਚੱਲਣਗੇ ਕਿ ਨਹੀਂ ਚੱਲਣਗੇ, ਇਹਦੇ ਬਾਰੇ ਵਿੱਚ ਕੁਝ ਨਹੀਂ ਕਹਿ ਸਕਦੇ।
ਬਹਾਦਰਖੇੜੇ ਪਿੰਡ ਤੋਂ ਸਾਡੇ ਅੱਜ ਚੋਰੀ ਦੀ ਕਈ ਵਾਰਦਾਤਾਂ ਹੋਈਆਂ, ਅ, ਜਿਹਦੇ ਚ ਸਾਡੇ ਦਸ ਦੇ ਕਰੀਬ ਸੋਲਰਾਂ ਦੀਆਂ ਤਾਰਾਂ ਪੱਟ ਕੇ ਲਗਾਈਆਂ ਲੈ ਗਏ ਆ ਰਾਤ ਚੋਰ। ਤੇ ਕੁਛ ਕੁ ਦੇ ਹਾਲੇ ਜਿਹੜੇ ਦਸ ਦੇ ਤਾਂ ਸਾਨੂੰ ਪਤਾ ਲੱਗ ਗਿਆ, ਕੁਛ ਬੰਦੇ ਹਾਲੇ ਜਿਹੜੇ ਖੇਤ ਨਹੀਂ ਗਏ ਜਾਂ ਜਿਨ੍ਹਾਂ ਨੇ ਨਹੀਂ ਪੜਤਾਲ ਕੀਤੀ, ਇਹ ਮਾਮਲੇ ਵੱਧ ਵੀ ਸਕਦੇ ਆ। ਮੌਕੇ ਤੇ ਅੱਜ ਪੁਲਿਸ ਵੀ ਬੁਲਾਈ ਗਈ ਹੈ। ਪੁਲਿਸ ਨੇ ਆਦੀ ਜੋ ਵੀ ਅ, ਮੌਕੇ ਦਾ ਮੌਕਾ ਦੇਖ ਕੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਰਿਪੋਰਟ ਕਰਕੇ ਤੇ ਬੰਦੇ ਦੀ ਫੜਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਇਹ ਜਿਹੜੀ ਚੋਰੀ ਦੀਆਂ ਵਾਰ- ਵਾਰਦਾਤਾਂ ਦਿਨੋਂ ਦਿਨ ਵੱਧ ਰਹੀਆਂ। ਅ, ਪਿਛਲੇ ਦਿਨ ਦੋ ਦਿਨ ਪਹਿਲਾਂ ਮਲੂਕਪੁਰ ਵੀ ਇਸ ਤਰ੍ਹਾਂ ਦੇ ਪੰਦਰਾਂ ਵੀਹ ਸੋਲਰਾਂ ਦੀ ਅ, ਚੋਰੀ ਹੋਈ ਆ, ਜਿਹੜੀ ਸਾਨੂੰ ਲੱਗਦਾ ਵੀ ਇਹ ਆਸ-ਪਾਸ ਦੇ ਵਿੱਚ ਚੋਰੀ ਦੀ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਪ੍ਰਸ਼ਾਸਨ ਨੂੰ ਸਾਡੀ ਇਹੀ ਅਪੀਲ ਹੈ ਕਿ ਇਹ ਬੰਦਿਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਅ, ਚੋਰੀ ਦੇ ਨਕੇਲ ਪਾਈ ਜਾਵੇ।
ਅਸੀਂ ਸੁਬਾਹ ਆਏ ਤੇ ਡੈਡੀ ਜੀ ਨੇ ਵੇਖਿਆ ਵੀ ਸੋਲਰ ਦੀਆਂ ਤਾਰਾਂ ਹੈ ਨਹੀਂ ਗੀਆਂ, ਤੇ ਇਹਨਾਂ ਨੇ ਫੋਨ ਕੀਤਾ ਤੇ ਅਸੀਂ ਆਏ ਤੇ ਅਸੀਂ ਆਂਢ ਗੁਆਂਢ ਵੇਖਿਆ, ਦੋ ਸੋਲਰ ਉੱਧਰ ਆ, ਇੱਕ ਸੋਲਰ ਉੱਧਰ, ਚਾਰ ਸੋਲਰ ਇੱਧਰ ਤਾਰਾਂ ਹੈ ਨਹੀਂ ਸੀ। ਫਿਰ ਅਸੀਂ ਜਿਵੇਂ ਜਿਵੇਂ ਮੰਨ ਲਾ ਕਿ ਪਿੰਡ ਦੱਸਿਆ ਤੇ ਸਾਰੇ ਆਪੋ ਆਪਣੇ ਖੇਤਾਂ 'ਚ ਗਏ, ਲਗਭਗ ਦਸ ਸੋਲਰ ਆਈ ਤੇ ਜਿਨ੍ਹਾਂ ਦੀਆਂ ਤਾਰਾਂ ਲਾਹ ਕੇ ਕੋਈ ਰਾਤ ਨੂੰ ਲੈ ਗਏ ਚੋਰ। ਤੇ ਇਹ ਲਗਭਗ ਇਹਦਾ ਖਰਚਾ ਜੀ ਸਾਨੂੰ ਲੱਗਦਾ ਵੀਹ ਪੱਚੀ ਹਜ਼ਾਰ ਰੁਪਏ ਇੱਕ ਸੋਲਰ ਦਾ ਜੀ, ਤੇ ਬਹੁਤ ਮੁਸ਼ਕਲ ਹੈ ਜੀ ਜ਼ਿਮੀਂਦਾਰ ਨੂੰ। ਤੇ ਬਾਕੀ ਅਸੀਂ ਲਵਾਏ।
ਕੀ ਹੁਣ ਮੁਸ਼ਕਿਲ ਆਊਗੀ ਇਹਦੀ ਪਾਣੀ ਚਲਾਉਣ ਦੀ?
ਮੁਸ਼ਕਲ ਬਹੁਤ ਮੁਸ਼ਕਲ ਇਹ ਹੈ ਵੀ ਹੁਣ ਸਾਨੂੰ ਇਹ ਨਹੀਂ ਪਤਾ ਵੀ ਇਹ ਦੁਬਾਰਾ ਚੱਲੇ ਜਾਂ ਨਾ ਚੱਲੇ, ਕੋਈ ਪਲੱਗ ਦੇ ਜੋੜ ਕੀ ਪਤਾ ਨਾ ਵੀ ਮੰਨ ਲਾ ਸੈੱਟ ਬੈਠਣ, ਉਹਦੇ ਕਰਕੇ ਇਹਦਾ ਕਰੰਟ ਪੂਰਾ ਹੋਵੇ ਨਾ ਹੋਵੇ, ਵੀ ਇਹਦੇ ਕਰਕੇ ਵੀ ਮੁਸ਼ਕਲ ਹੈ ਵੀ ਸਾਨੂੰ ਜਲਦੀ ਤੋਂ ਜਲਦੀ ਕੋਈ ਵੀ ਕੋਈ ਇਹਦਾ ਪੁਖਤਾ ਇੰਤਜ਼ਾਮ ਹੋਵੇ ਵੀ ਜਿਹੜਾ ਕੋਈ ਚੋਰ ਫੜੇ ਜਾਣ, ਵੀ ਜਾਂ ਕਰਕੇ ਅੱਗੇ ਤੋਂ ਨਾ ਹੋਵੇ, ਜਿਹੜਾ ਮੰਨ ਲਾ ਕਿ ਹੋਰ ਵੀ ਦਿੱਕਤ ਆ ਜਾਂਦੀ ਹੈ।
ਹੂੰ। ਕੀ ਇਹ ਪੁਲਿਸ ਆਈ ਸੀ, ਕੀ ਕਹੇਗੀ?
ਹਾਂਜੀ, ਪੁਲਿਸ ਆਈ ਸੀ ਤੇ ਉਹ ਵੇਖ ਕੇ ਗਏ ਸਾਰਾ ਮੌਕਾ ਹੀ, ਸਾਰਿਆਂ ਦੇ ਸੋਲਰ ਵੇਖੇ ਉਹਨਾਂ ਨੇ ਤੇ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਅਸੀਂ ਕਾਰਵਾਈ ਕਰਾਂਗੇ।
ਇਹ ਰਾਤ ਜੀ ਚੋਰਾਂ ਨੇ ਸਾਡੇ ਜਿਹੜੇ ਸੂਰਜ ਪਲਾਂਟ ਦੇ ਖੇਤਾਂ ਵਿੱਚ ਕਨੈਕਸ਼ਨ ਮੋਟਰਾਂ ਦੇ ਲਏ ਸੀ ਪਾਣੀ ਦੇ ਜੀ, ਤੇ ਉਹਨਾਂ ਦੀਆਂ ਤਾਰਾਂ ਸਾਰੀਆਂ ਕੱਟ ਕੇ ਲੈ ਗਏ ਜੀ। ਇੱਕ ਸਾਡੀ ਨਹਿਰ ਬਣ ਰਹੀ ਹੈ ਜੀ, ਸਾਡੇ ਤਾਂ ਪਾਣੀ ਦੀ ਅੱਗੇ ਬਹੁਤ ਤੰਗੀ ਸੀਗੀ।
ਤੇ ਸਾਡੀ ਪਰ ਇਹ ਫਸਲ ਦੀ ਹੁਣ ਡੀਜ਼ਲ ਬਾਲਣਾ ਪਊਗਾ, ਆਪਾਂ ਕੀ ਕਰਾਂਗੇ?
ਹੁਣ ਕੀ ਹੋਊਗਾ ਫਿਰ ਫਸਲ ਦਾ?
ਇਹਨੂੰ ਠੀਕ ਕਰਾਵਾਂਗੇ। ਹੁਣ ਪਰ ਕਿੰਨੇ ਪੈਸੇ ਲੱਗਦੇ ਆ? ਵੀਹ ਪੱਚੀ ਹਜ਼ਾਰ ਲੱਗਦਾ, ਇਹਦੂ ਹੋਰ ਵੱਧ ਸਕਦਾ ਜੀ।
ਵੱਧ ਲੱਗਦਾ। ਅੱਛਾ,
ਹਾਂ, ਉਹ ਤਾਂ ਹੁਣ ਆਉਣਗੇ ਮਕੈਨਿਕ, ਉਹ ਦੱਸਣਗੇ ਕਿੰਨੀ ਤਾਰ ਪਊਗੀ, ਕਿੰਨੀ ਲੇਬਰ ਲੱਗੂਗੀ।
ਹੂੰ, ਨੁਕਸਾਨ ਵੀ ਹੈਗਾ? ਕਿੰਨੀ ਕੁ ਨੁਕਸਾਨ ਹੈ?
ਹਾਂ, ਨੁਕਸਾਨ ਤਾਂ ਬਹੁਤ। ਹਾਂਜੀ, ਨੁਕਸਾਨ ਤਾਂ ਵੇਖੋ ਜੀ, ਕੋਈ- ਇਹ ਤਾਂ ਹੁਣ ਆ ਕੇ ਉਹ ਵੀ ਬਹੁਤ ਮਤਲਬ ਤੀਹ ਪੈਂਤੀ ਹਜ਼ਾਰ ਤੋਂ ਘੱਟ ਤਾਂ ਕੀ ਨੁਕਸਾਨ ਹੋਣਾ ਜੀ।
ਕਿੰਨਾ ਨੁਕਸਾਨ ਹੋ ਗਿਆ? ਹੂੰ
ਸਾਰੀਆਂ ਤਾਰਾਂ ਨਵੀਆਂ ਪਾਉਣੀਆਂ, ਮਕੈਨਿਕ ਵੀ ਪੈਸੇ ਲੈਣਗੇ ਆਪਦੇ, ਹੋਰ ਵੀ ਲੱਗਣਗੇ ਜੀ।
ਤੇ ਹੋਰ ਵੀ ਲੱਗਣਗੇ ਉੱਤੋਂ।
ਬਾਕੀ ਸਾਨੂੰ ਫੇਰ ਪਰੇਸ਼ਾਨੀ, ਹੁਣ ਹੁਣ ਡੀਜ਼ਲ ਫੇਰ ਬਾਲਣਾ ਪਊਗਾ।
ਹਾਂ,
ਹੁਣ ਇੱਕ ਵਾਰ ਤਾਂ ਇਹ ਕੰਮ ਹੋਣਾ ਨਹੀਂ ਗਾ। ਆਉਣਗੇ ਮਕੈਨਿਕ, ਤਾਰ ਮਿਲਦੀ ਕਿ ਨਹੀਂ ਮਿਲਦੀ ਇਹਦੀ।
ਪੁਲਿਸ ਆਈ ਸੀ, ਕੀ ਕਹਿ ਕਰ ਗਈ ਹੁਣ?
ਉਹ ਜੀ ਫਿਰ ਮੌਕਾ ਵੇਖ ਗਿਆ ਜੀ ਉਹ, ਤੇ ਉਹ ਕਹਿ ਗਏ ਵੀ ਅਸੀਂ ਜਿਹੜੀ ਕਾਰਵਾਈ ਬਣਦੀ ਅਸੀਂ ਆਪ- ਆਪੇ ਕਰਾਂਗੇ ਜੀ।
ਹੂੰ ਕਰਾਂ।